ਲੁਧਿਆਣਾ ਦੇ ਹਲਕਾ ਪੂਰਬੀ ਤੋਂ ਸਾਬਕਾ ਵਿਧਾਇਕ ਅਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸੰਜੇ ਤਲਵਾੜ ਦਾ ਇੱਕ ਲੈਟਰ ਹੈੱਡ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ, ਜਿਸ ਦੇ ਉੱਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਲੁਧਿਆਣਾ ਤੋਂ ਲੋਕ ਸਭਾ ਚੋਣਾਂ ਦੇ ਕਾਂਗਰਸ ਦੇ ਉਮੀਦਵਾਰ ਦੇ ਵਜੋਂ ਟਿਕਟ ਨਾ ਦੇਣ ਸੰਬੰਧੀ ਅਤੇ ਉਹਨਾਂ ਦੇ ਪੁਰਾਣੇ ਚੱਲ ਰਹੇ ਵਿਜੀਲੈਂਸ ਕੇਸ ਅਤੇ ਈਡੀ ਦੇ ਕੇਸ ਦੇ ਬਾਰੇ ਕਾਫੀ ਕੁਝ ਲਿਖਿਆ ਹੋਇਆ ਹੈ। ਅਤੇ ਇਸ ਦੇ ਵਿੱਚ ਲੁਧਿਆਣਾ ਦੇ ਹਲਕਾ ਪੂਰਬੀ ਤੋਂ ਸਾਬਕਾ ਵਿਧਾਇਕ ਅਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸੰਜੇ ਤਲਵਾੜ, ਸਾਬਕਾ ਵਿਧਾਇਕ ਸੁਰਿੰਦਰ ਡਾਵਰ, ਸਾਬਕਾ ਵਿਧਾਇਕ ਰਕੇਸ਼ ਪਾਂਡੇ ਸਣੇ ਕਈ ਹੋਰ ਸੀਨੀਅਰ ਕਾਂਗਰਸ ਲੀਡਰਾਂ ਦੇ ਸਾਈਨ ਵੀ ਲੈਟਰ ਹੈੱਡ ਤੇ ਮੌਜੂਦ ਨੇ। ਜਦੋਂ ਇਸ ਮਾਮਲੇ ਸੰਬੰਧੀ ਸੰਜੇ ਤਲਵਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਬੀਜੇਪੀ ਵਾਲਿਆਂ ਦੀ ਚਾਲ ਹੈ ਅਤੇ ਇਹੋ ਜਿਹੀ ਗੰਦੀ ਰਾਜਨੀਤੀ ਕਰਨਾ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਅਤੇ ਸੰਜੇ ਤਲਵਾੜ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਵੱਲੋਂ ਲੁਧਿਆਣਾ ਪੁਲਿਸ ਕਮਿਸ਼ਨਰ ਅਤੇ ਸਾਈਬਰ ਕ੍ਰਾਈਮ ਨੂੰ ਇਸ ਦੀ ਸ਼ਿਕਾਇਤ ਦੇ ਦਿੱਤੀ ਗਈ ਹੈ।
ਇੱਕ ਤੁਸੀਂ ਸੋਸ਼ਲ ਮੀਡੀਆ 'ਤੇ ਪੋਸਟ ਪਾਈ ਹੈ, ਉਹ ਕਿਸ ਕਾਰਨ ਸੀ, ਕੀ ਵਜ੍ਹਾ ਸੀ?
ਅ, ਮੇਰਾ ਖਿਆਲ ਹੈ ਕਿ ਕੱਲ੍ਹ ਕੁਝ ਸ਼ਰਾਰਤੀ ਲੋਕਾਂ ਨੇ ਇੱਕ ਲੈਟਰ ਪੈਡ ਜਿਹੜਾ ਡਿਸਟ੍ਰਿਕਟ ਕਾਂਗਰਸ ਕਮੇਟੀ ਦਾ ਹੈ, ਉਹ ਵਾਇਰਲ ਕੀਤਾ, ਜਿਹਦੇ 'ਚ ਕੁਛ ਐਸਾ ਕੁਛ ਲਿਖਿਆ ਹੋਇਆ ਸੀਗਾ ਜਿਹੜਾ ਕਿ ਸਾਡੇ ਐਕਸ ਮਿਨਿਸਟਰ ਆਸ਼ੂ ਦੇ ਖਿਲਾਫ ਸੀਗਾ, ਲੇਕਿਨ ਉਹ ਸਾਰਾ ਕੁਝ ਫੇਕ ਸੀ। ਉਹ ਲੈਟਰ ਹੈਡ ਵੀ ਫੇਕ ਹੈ, ਉਹਦੇ 'ਤੇ ਜੋ ਮੈਟਰ ਉਹ ਵੀ ਫੇਕ ਹੈ, ਔਰ ਜੋ ਸਾਈਨ ਦਿਖਾਏ ਗਏ ਆ, ਜਿਹਦੇ 'ਚ ਮੇਰੇ ਸਾਈਨ ਹੈ, ਡਾਵਰ ਸਾਹਿਬ ਦੇ, ਪਾਂਡੇ ਸਾਹਿਬ ਦੇ ਹੈ, ਦੋ ਹੋਰ ਸਾਡੇ ਸੀਨੀਅਰ ਲੀਡਰ ਹੈ, ਆਲ are fake. So B J P ਵਾਲੇ ਇਹ ਪੋਸਟ ਜਿਹੜੀ ਹੈ ਵਾਇਰਲ ਕਰ ਰਹੇ ਸੀਗੇ, ਇਸ ਕਰਕੇ ਸਾਨੂੰ ਜਿਹੜਾ ਇਹ ਲੈਟਰ ਹੈਡ ਜਿਹੜਾ ਇਹ ਦੱਸਣਾ ਪਿਆ ਲੋਕਾਂ ਨੂੰ ਕਿ ਇਹ ਜਿਹੜਾ ਫੇਕ ਹੈ। ਔਰ ਅਸੀਂ ਇਹਦੇ ਇਹਦੇ 'ਤੇ ਕਾਰਵਾਈ ਕਰਨ ਵਾਸਤੇ ਪੁਲਿਸ ਕਮਿਸ਼ਨਰ ਨੂੰ ਚਿੱਠੀ ਲਿਖੀ ਹੈ, ਉਹਦੇ ਨਾਲ ਨਾਲ ਸਾਈਬਰ ਕ੍ਰਾਈਮ ਦੇ ਵਿੱਚ ਇਹਦੇ ਖਿਲਾਫ ਅਸੀਂ ਐਪਲੀਕੇਸ਼ਨ ਦਿੱਤੀ ਹੈ। ਔਰ ਜਲਦੀ ਅਸੀਂ ਇਹਦੇ 'ਤੇ ਵੱਡੇ ਖੁਲਾਸੇ ਕਰਾਂਗੇ ਕਿ ਕਿਹੜੇ ਲੋਕਾਂ ਨੇ ਇਹ ਸ਼ਰਾਰਤ ਕੀਤੀ ਹੈ।
ਤਲਵਾੜ ਸਾਹਿਬ, ਉਹਦੇ 'ਤੇ ਲਿਖਿਆ ਕੀ ਗਿਆ ਸੀਗਾ, ਕੀ ਸੀਗਾ ਜਿਹੜਾ ਆਸ਼ੂ ਜੀ ਦੇ ਖਿਲਾਫ ਸੀ?
ਅ, ਮੇਰਾ ਖਿਆਲ ਹੈ ਕੁਛ ਉਹਨਾਂ ਨੇ ਜਿਹੜੇ ਪੁਰਾਣੇ ਕੇਸ ਸੀਗੇ, ਜਦੋਂ ਪੋਲੀਟੀਕਲ ਵੈਂਡੇਟਾ ਮੌਜੂਦਾ ਸਰਕਾਰ ਨੇ ਕੀਤਾ ਸੀਗਾ, ਉਹਨਾਂ ਬਾਰੇ ਕੋਈ ਜ਼ਿਕਰ ਸੀਗਾ, ਲੇਕਿਨ we all are united.
ਜੀ।
Basically ਇਹਦੇ ਪਿੱਛੇ ਜਿਹੜੀ ਸੋਚ ਹੈ ਉਹ ਇਹ ਹੈ ਵੀ ਕਿਤੇ ਨਾ ਕਿਤੇ ਸਾਡੇ ਆਪਸ ਦੇ ਵਿੱਚ ਡਿਫਰੈਂਸਿਸ ਕ੍ਰੀਏਟ ਹੋਣ ਅਤੇ ਉਹਦਾ ਜਿਹੜਾ ਨੁਕਸਾਨ ਹੈ ਆਉਣ ਵਾਲੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਹੋਏ। ਲੇਕਿਨ ਸਭ ਸਮਝਦਾਰ ਨੇ, ਪਬਲਿਕ ਵੀ ਸਮਝਦਾਰ, ਲੀਡਰ ਵੀ ਇਸ ਗੱਲ ਨੂੰ ਸਮਝਦੇ ਆ। ਅਸੀਂ ਵੇਟ ਕਰ ਰਹੇ ਹਾਂ ਕਿ ਕਾਂਗਰਸ ਪਾਰਟੀ ਕੈਂਡੀਡੇਟ ਅਨਾਉਂਸ ਕਰੇ। ਜਿਸ ਦਿਨ ਕੈਂਡੀਡੇਟ ਅਨਾਉਂਸ ਹੋ ਜਾਏਗਾ, ਸਾਰੇ ਲੀਡਰ ਇੱਕ ਮੰਚ 'ਤੇ ਆ ਕੇ ਵਰਕਰਾਂ ਨੂੰ ਤਕੜਾ ਕਰਕੇ ਅਸੀਂ ਇਹ ਲੜਾਈ ਲੜਾਂਗੇ ਔਰ ਜਿੱਤਾਂਗੇ।
ਤੁਸੀਂ ਸਰ ਇੰਨਾ ਸ਼ੋਰ ਕਿਸ ਤਰ੍ਹਾਂ ਹੋ ਕਿ ਬੀਜੇਪੀ ਵੱਲੋਂ ਹੀ ਇਹ ਜਿਹੜਾ ਹੈਗਾ ਪ੍ਰੋਪਾਗੈਂਡਾ ਕੀਤਾ ਗਿਆ?
ਕਿਉਂਕਿ ਇਹ ਲੈਟਰ ਹੈਡ ਜਦੋਂ ਮੇਰੇ ਕੋਲ ਇੱਕ ਫੋਨ ਕਾਲ ਆਈ ਕਿਸੇ ਦੀ ਕਿ ਇਹ ਵਾਇਰਲ ਹੋ ਰਿਹਾ, ਤੇ ਉਹਨਾਂ ਨੇ ਨਾਲ ਮੈਨੂੰ ਇਹ ਵੀ ਕਹਿ ਤਾ ਕਿ ਇਹ ਜਿਹੜਾ ਸਾਨੂੰ ਆਪ ਲੱਗ ਰਿਹਾ ਫੇਕ ਹੈ, ਕਿਉਂਕਿ ਉਹ 'ਤੇ ਹਿੰਦੀ ਸਾਈਨ ਕੀਤੇ ਜਿਹੜੇ ਅੱਜ ਤੱਕ ਅਸੀਂ ਕਦੀ ਕੀਤੇ ਨਹੀਂ ਗਏ। ਉਸ ਤੋਂ ਬਾਅਦ ਜਦੋਂ ਰਾਤ ਨੂੰ ਲੇਟ ਨਾਈਟ ਬੀਜੇਪੀ ਵਾਲੇ ਇਹਨੂੰ ਪੋਸਟ ਪਾਉਣ ਲੱਗ ਗਏ, ਵਾਇਰਲ ਕਰਨ ਲੱਗ ਗਏ, ਤੇ ਕਲੀਅਰ ਹੈ ਕਿ ਹੋਰ ਕਿਸੇ ਪਾਰਟੀ ਨੇ ਇਹਨੂੰ ਕੀਤਾ ਨਹੀਂ ਗਾ ਔਰ ਬੀਜੇਪੀ ਵਾਲੇ ਇਹਨੂੰ ਵਾਇਰਲ ਕਰ ਰਹੇ ਸੀਗੇ।
ਤਲਵਾੜ ਸਾਹਿਬ, ਅ, ਜੇ ਕੈਂਡੀਡੇਟ ਦੀ ਗੱਲ ਕੀਤੀ ਤੁਸੀਂ, ਇੰਨਾ ਟਾਈਮ ਕਿਉਂ ਲਗਾਇਆ ਜਾ ਰਿਹਾ ਕਾਂਗਰਸ ਪਾਰਟੀ ਵੱਲੋਂ ਕਿ ਕੈਂਡੀਡੇਟ ਹੈ ਜਿਹੜਾ ਅਨਾਉਂਸ ਨਹੀਂ ਕੀਤਾ ਜਾ ਰਿਹਾ?
ਦੇਖੋ, ਗਰਮੀ ਦਾ ਮਹੀਨਾ ਹੈ, ਪੂਰੇ ਪੰਤਾਲੀ ਦਿਨ ਪਏ ਹਜੇ ਇਲੈਕਸ਼ਨ ਨੂੰ। It's long way to go, ਬੜੀ ਲੰਬੀ ਲੜਾਈ ਲੜਨੀ ਪੈਂਦੀ ਹੈ। ਮੇਰਾ ਖਿਆਲ ਹੈ ਕਿ ਕਾਂਗਰਸ ਪਾਰਟੀ ਆਪਾਂ ਸਾਰੇ ਜਾਣਦੇ ਹਾਂ ਕਿ ਐਸਟੈਬਲਿਸ਼ ਪਾਰਟੀ, ਸਭ ਤੋਂ ਪੁਰਾਣੀ ਪਾਰਟੀ ਹੈ। ਉਹ ਜਿਹੜਾ ਪਾਰਲੀਮੈਂਟ ਦਾ ਇਲੈਕਸ਼ਨ ਹੁੰਦਾ, ਇਹ ਵਰਕਰਾਂ ਦੇ ਸਿਰ 'ਤੇ ਅਤੇ ਜਿਹੜੇ ਕੰਸਰਨ ਲੀਡਰਸ ਹੁੰਦੇ ਆ, ਚਾਹੇ ਉਹ ਵਾਰਡ ਦਾ ਪ੍ਰਧਾਨ ਹੈ, ਚਾਹੇ ਬਲੋਕ ਦਾ ਪ੍ਰਧਾਨ ਹੈ, ਚਾਹੇ ਸਾਡੀ ਯੂਥ ਹੈ, ਚਾਹੇ ਮਹਿਲਾ ਹੈ, ਚਾਹੇ ਐਨ ਐਸ ਯੂ ਆਈ ਹੈ, ਸਾਰਿਆਂ ਨੇ ਮਿਲ ਕੇ ਲੜਨਾ ਹੁੰਦਾ। ਉਹ ਸਾਡੇ ਸਾਰੇ ਜਿਹੜੇ ਸੰਗਠਨ ਹੈ, ਸਾਰੇ ਲੋਕ ਜਿਹੜੇ ਉਹ ਆਪਣਾ ਆਪਣਾ ਕੰਮ ਕਰ ਰਹੇ ਹੈ। ਜਸਟ ਲੀਡਰ ਅਨਾਊਂਸ ਹੋਣ ਦੀ ਵੇਟ ਹੈ ਔਰ ਕੁਛ ਵੀ ਐਸਾ ਨਹੀਂ ਹੈ। ਲੀਡਰ ਜਿਹੜਾ ਵੀ ਆਏਗਾ, ਉਹ ਤਕੜਾ ਆਏਗਾ ਔਰ ਇਹ ਕਲੈਰਿਟੀ ਹੈ ਕਿ ਅਗਰ ਤੇਰ੍ਹਾਂ 'ਚੋਂ ਕੋਈ ਸਭ ਤੋਂ ਪਹਿਲਾ ਰਿਜ਼ਲਟ ਆਏਗਾ ਕਾਂਗਰਸ ਦੇ ਹੱਕ 'ਚ, ਲੁਧਿਆਣੇ ਦਾ ਆਏਗਾ।
ਕੱਲ੍ਹ ਪ੍ਰਤਾਪ ਸਿੰਘ ਬਾਜਵਾ ਵੀ ਆਏ ਸੀ।
ਤਾਂ ਤੁਹਾਨੂੰ ਨਹੀਂ ਲੱਗਦਾ ਫਿਰ ਇਹਦਾ ਨੁਕਸਾਨ ਹੋ ਗਿਆ ਤੁਹਾਨੂੰ? ਅਗਰ ਕੈਂਡੀਡੇਟ ਲੇਟ ਕਰ ਰਹੇ ਹੋ ਤਾਂ ਤੁਹਾਡੇ ਹੀ ਕਾਂਗਰਸੀ ਛੋੜ ਕੇ ਜਿਹੜੇ ਹੈਗੇ ਬੀਜੇਪੀ 'ਚ ਜੁਆਇਨ ਹੋ ਰਹੇ।
ਨਹੀਂ, ਐਸਾ ਕੁਛ ਨਹੀਂ ਹੈ। ਦੇਖੋ, ਜਿਨ੍ਹਾਂ ਦੇ ਮਨ ਬਣੇ ਹੋਏ ਹੁੰਦੇ ਆ, ਉਹਨਾਂ ਨੇ ਪਾਰਟੀਆਂ ਬਦਲਣੀਆਂ, ਉਹ ਬਦਲ ਲੈਂਦੇ ਆ। ਲੇਕਿਨ ਤੁਸੀਂ ਕੈਂਡੀਡੇਟ ਲੇਟ ਅਨਾਊਂਸ ਕਰੋ ਜਾਂ ਕੈਂਡੀਡੇਟ ਪਹਿਲਾਂ ਅਨਾਊਂਸ ਕਰੋ, ਜਿਨ੍ਹਾਂ ਨੇ ਨਹੀਂ ਜਾਣਾ, ਉਹਨੇ ਨਹੀਂ ਜਾਣਾ। ਸੋ ਇਸ ਗੱਲ ਦਾ ਕੋਈ ਫਰਕ ਨਹੀਂ ਹੈ। ਐਜ਼ ਏ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਡਾ ਪੂਰੇ ਲੁਧਿਆਣੇ 'ਚ ਜਿਹੜੀ ਸ਼ਹਿਰ ਦੀ ਕਾਂਗਰਸ ਹੈ ਦਾ ਵਰਕਰ ਹੈ, ਸਾਰੇ ਜੁ ਇਕਜੁੱਟ ਨੇ ਔਰ ਪੂਰੀ ਮੈਨੂੰ ਉਮੀਦ ਹੈ ਕਿ ਵੀਹ ਤਰੀਕ ਤੱਕ ਜਿਹੜਾ ਕਾਂਗਰਸ ਪਾਰਟੀ ਆਪਣਾ ਕੈਂਡੀਡੇਟ ਅਨਾਊਂਸ ਕਰ ਦੇਗੀ ਔਰ ਉਸ ਤੋਂ ਬਾਅਦ ਜਿਹੜਾ ਅਸੀਂ ਆਪਣੀ ਕੰਪੇਨ ਸਟਾਰਟ ਕਰ ਦਿਆਂਗੇ।
ਤਲਵਾੜ ਸਾਹਿਬ, ਕੱਲ੍ਹ ਪ੍ਰਤਾਪ ਸਿੰਘ ਬਾਜਵਾ ਆਏ ਸੀਗੇ ਸ਼ਹਿਰ 'ਚ, ਕਿਸ ਤਰ੍ਹਾਂ ਦੀ ਗੱਲ ਹੋਈ? ਕੋਈ ਕੈਂਡੀਡੇਟ ਅਨਾਉਂਸ ਨੂੰ ਲੈ ਕੇ ਕੋਈ ਗੱਲ ਹੋਈ? ਕਿਉਂਕਿ ਕਾਫੀ ਲੀਡਰ ਆ ਜਿਹੜੇ ਕੱਲ੍ਹ ਇਕੱਠੇ ਹੋਏ ਨੇ।
ਬਿੱਟੂ ਜੀ ਦੇ ਜਾਣ ਤੋਂ ਬਾਅਦ ਜਿਵੇਂ ਇੱਕਦਮ ਲੁਧਿਆਣਾ ਕਾਂਗਰਸ ਦੇ ਵਿੱਚ ਜਿਹੜਾ ਇੱਕ ਫਲੋ ਜਿਹਾ ਆ ਗਿਆ ਸੀਗਾ, ਸੋ ਉਹ ਉਹਨਾਂ ਦਾ ਮਕਸ ਮਕਸਦ ਇੱਥੇ ਆਉਣ ਦਾ ਸੀਗਾ ਕਿ ਸਾਰੇ ਲੀਡਰ ਮਿਲ ਕੇ ਮੋਟੀਵੇਟ ਕਰਨਾ ਅਤੇ ਉਹਨਾਂ ਨੂੰ ਉਹ ਇਹ ਗੱਲ ਕਹਿ ਕੇ ਗਏ ਹੈ ਕਿ ਜਲਦ ਅਸੀਂ ਕੈਂਡੀਡੇਟ ਦੇ ਰਹੇ ਹਾਂ, ਵੀ ਤਕੜੇ ਹੋ ਕੇ ਆਪਾਂ ਲੁਧਿਆਣੇ ਵਾਲੀ ਸੀਟ ਜਿਹੜੀ ਹੈ ਉਹ ਜਿੱਤਣੀ ਜਿੱਤਣੀ ਹੈ। ਸੋ ਆਹ ਚਰਚਾ ਹੋਈ ਸੀ।
ਕਹਿੰਦੇ ਹਿੰ ਕਹਿੰਦੇ ਹਿੰਦੂ ਚਿਹਰਾ ਜਿਹੜਾ ਉਤਾਰ ਸਕਦੀ ਹੈ ਕੈਂਡੀਡੇਟ ਆਪਣਾ ਕਾਂਗਰਸ।
ਦੇਖੋ, ਹਰ ਪਾਰਟੀ ਦੀ ਆਪਣੀ ਆਪਣੀ ਸੋਚ ਹੁੰਦੀ ਹੈ। ਲੁਧਿਆਣੇ ਦੀ ਅਗਰ ਪਾਰਲੀਮੈਂਟ ਦੀ ਗੱਲ ਕਰ ਲਈਏ ਤਾਂ ਤਕਰੀਬਨ ਸਾਢੇ ਸਤਾਰਾਂ ਲੱਖ ਵੋਟਰਸ ਨੇ ਇਸ ਸੀਟ ਦੇ ਉੱਤੇ, ਜਿਸ 'ਚ ਗਿਆਰਾਂ ਸਾਢੇ ਗਿਆਰਾਂ ਲੱਖ ਵੋਟਰ ਜਿਹੜੇ ਆ ਉਹ ਸ਼ਹਿਰ ਦੇ ਆ, ਅਰਬਨ ਦੇ ਆ, ਛੇ ਕੌਂਸਟੀਚੁਐਂਸੀ ਹੈ ਔਰ ਤਕਰੀਬਨ ਛੇ ਤੋਂ ਸੱਤ ਲੱਖ ਵੋਟਾਂ ਜਿਹੜੀਆਂ ਉਹ ਦਿਹਾਤੀ ਦੀਆਂ। ਤੋ ਕਾਂਗਰਸ ਦੋਨਾਂ ਐਂਗਲ ਤੋਂ ਸੋਚ ਰਹੀ ਹੈ ਕਿ ਉਹ ਇੱਕ ਉਹਨਾਂ ਨੂੰ ਸ਼ਹਿਰੀ ਕੋਈ ਹਿੰਦੂ ਦੇਣਾ ਹੈ ਜਾਂ ਕੋਈ ਜੱਟ ਸਿੱਖ ਜਿਹੜਾ ਉਹ ਦੇਣਾ। So let the party will decide, ਚਾਹੇ ਉਹ ਕੋਈ ਵੀ ਆਏ, ਚਾਹੇ ਸ਼ਹਿਰ 'ਚੋਂ ਆਏ, ਚਾਹੇ ਪਿੰਡ 'ਚੋਂ ਆਏ, ਚਾਹੇ ਉਹ ਜੱਟ ਆਏ, ਚਾਹੇ ਹਿੰਦੂ ਆਏ, ਲੇਕਿਨ ਕੈਂਡੀਡੇਟ ਅੱਛਾ ਆਏਗਾ ਔਰ ਅਸੀਂ ਇਹ ਲੜਾਈ ਜਿੱਤਾਂਗੇ।
ਪਿਛਲੇ ਪੰਦਰਾਂ ਸਾਲਾਂ ਤੋਂ ਕਾਂਗਰਸ ਦਾ ਕਬਜ਼ਾ ਰਿਹਾ ਐਮਪੀ ਦੀ ਸੀਟ।
ਅਤੇ ਹੁਣ ਵੀ ਰਹੇਗਾ, ਇਹ ਤਾਂ ਅੰਡਰਸਟੂਡ ਹੀ ਹੈ। ਕਾਂਗਰਸ, ਤੁਸੀਂ ਆਪ ਹੀ ਇਸ ਗੱਲ ਨੂੰ ਮੰਨਦੇ ਹੋ ਕਿ ਲੁਧਿਆਣਾ ਜਿਹੜਾ ਹੈ ਉਹ ਲੁਧਿਆਣੇ ਦੇ ਲੋਕ ਜਿਹੜੇ ਆ ਕਾਂਗਰਸ ਪਾਰਟੀ ਨਾਲ ਪਿਆਰ ਕਰਦੇ ਆ ਅਤੇ ਬਿੱਟੂ ਜੀ ਦੋ ਵਾਰੀ ਇੱਥੋਂ ਮੈਂਬਰ ਪਾਰਲੀਮੈਂਟ ਜਿੱਤੇ ਆ। ਅੱਜ ਉਹ ਬੀਜੇਪੀ ਚਲੇ ਗਏ, ਠੀਕ ਹੈ, ਉਹਨਾਂ ਦੀ ਆਪਣੀ ਕੈਲਕੂਲੇਸ਼ਨ ਹੋਏਗੀ, ਲੇਕਿਨ ਵੋਟ ਫਿਰ ਵੀ ਕਾਂਗਰਸ ਨੂੰ ਪਏਗੀ ਔਰ ਕਾਂਗਰਸ ਦਾ ਕੈਂਡੀਡੇਟ ਜਿੱਤੇਗਾ।
ਰਾਜਾ ਵੜਿੰਗ ਨੇ ਇੱਕ ਟਵੀਟ ਕੀਤਾ ਸੀ, ਤੁਸੀਂ ਦੇਖਿਆ ਹੋਣਾ, ਰਵਨੀਤ ਸਿੰਘ ਬਿੱਟੂ ਦੇ ਖਿਲਾਫ, ਕਿ ਆਪਣੇ ਦਾਦਾ ਜੀ ਦੀ ਫੋਟੋ ਲਾਈ ਸੀ ਉਹਨਾਂ ਨੇ।
ਦੇਖੋ, ਸਰਦਾਰ ਬੇਅੰਤ ਸਿੰਘ ਜੀ ਉਸ ਟਾਈਮ ਕਾਂਗਰਸ ਦੇ ਸਿਪਾਹੀ ਬਣ ਕੇ ਉਹਨਾਂ ਨੇ ਕਾਂਗਰਸ ਪੰਜਾਬ 'ਚ ਖੜ੍ਹੀ ਕੀਤੀ, ਜਦੋਂ ਇਹ ਅਨਾਉਂਸ ਹੋ ਗਿਆ ਸੀਗਾ ਕਿ ਅਗਰ ਕਿਸੇ ਨੇ ਵੋਟ ਪਾਈ ਤਾਂ ਉਹਦੀ ਉਂਗਲ ਕੱਟ ਦਿੱਤੀ ਜਾਏਗੀ, ਉਦੋਂ ਚੀਫ ਮਿਨਿਸਟਰ ਬਣੇ। ਔਰ ਮੇਰਾ ਖਿਆਲ ਹੈ ਕਿ ਜੰਮੂ ਕਸ਼ਮੀਰ ਜਾਂ ਜਿੱਥੇ ਨਕਸਲਵਾਦ ਹੈ, ਉਹ ਚੀਜ਼ਾਂ ਲੇਟ ਕੰਟਰੋਲ ਹੋਈਆਂ, ਲੇਕਿਨ ਪੰਜਾਬ 'ਚ ਜਿਹੜਾ ਟੈਰਰਿਜ਼ਮ ਕੰਟਰੋਲ ਕੀਤਾ, ਉਹ ਸਰਦਾਰ ਬੇਅੰਤ ਸਿੰਘ ਜੀ ਨੇ ਕੀਤਾ। ਇਹਦੇ ਬਦਲੇ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪਈ। ਸੋ
ਲੱਗਦਾ ਹੈ ਤੁਹਾਨੂੰ ਕਿ ਕੋਈ ਨਵਾਂ ਚਿਹਰਾ ਜਾਂ ਕੋਈ ਨੌਜਵਾਨ ਚਿਹਰਾ ਅ, ਪਾਰਟੀ ਉਤਾਰ ਸਕਦੀ ਹੈ?
ਦੇਖੋ, ਪਾਰਟੀ ਕਈ ਐਂਗਲ ਤੋਂ ਇਹਨੂੰ ਵਿਚਾਰ ਰਹੀ ਹੈ ਔਰ ਜਿਹੜਾ ਵੀ ਚਿਹਰਾ ਉਹ ਉਤਾਰਨਗੇ, I think ਸਾਰਾ ਸੋਚ ਸਮਝ ਕੇ ਉਤਾਰਨਗੇ ਔਰ ਸਾਰੇ ਵਰਕਰ ਜਿਹੜੇ ਉਹਦੀ ਸਪੋਰਟ 'ਤੇ ਖੜਨਗੇ।
ਆਸ਼ੂ ਜੀ ਦੇ ਨਾਮ ਦੀ ਚਰਚਾ ਤੋਂ ਪਹਿਲਾਂ ਹੀ ਇਹ ਵਿਵਾਦ ਹੈ। ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਲੱਗ ਰਿਹਾ ਕਿ ਆਸ਼ੂ ਜੀ ਹੀ ਕੈਂਡੀਡੇਟ ਹੋ ਸਕਦੇ ਹੈ ਔਰ ਬਿੱਟੂ ਨੂੰ ਟੱਕਰ ਦੇ ਸਕਦੇ ਹੈ, ਜਾਂ ਇਹ ਇਹ ਕਾਰਨ ਹੋਏਗਾ ਜੀ?
ਦੇਖੋ, ਇਹ ਲੈਟਰ ਕਿਉਂ ਵਾਇਰਲ ਹੋਈ ਜਾਂ ਇਹ ਕਿਉਂ ਡਰਾਮੇਬਾਜ਼ੀ ਕੀਤੀ ਗਈ, ਇਹ ਤਾਂ ਜਿਨ੍ਹਾਂ ਨੇ ਕੀਤੀ ਉਹਨਾਂ ਨੂੰ ਪਤਾ ਹੋਏਗਾ, but everyone has the right ਜਿਹੜਾ ਉਹ ਆਪਣੀ ਟਿਕਟ ਮੰਗ ਸਕਦਾ। ਹੁਣ ਡਾਵਰ ਸਾਹਿਬ, ਪਾਂਡੇ ਸਾਹਿਬ, they all are senior here. Ashu ji ਸਾਡੇ ਮਿਨਿਸਟਰ ਰਹੇ ਹੈ, ਤਾਂ ਸਭ ਦਾ ਰਾਈਟ ਹੈ, ਬਟ ਜਿਹਨੂੰ ਪਾਰਟੀ ਟਿਕਟ ਦੇ ਦੇਗੀ, ਅਸੀਂ ਸਾਰੇ ਉਹਨਾਂ ਦੇ ਨਾਲ ਹਾਂ।
ਤੁਸੀਂ ਇਹ ਕਹਿ ਰਹੇ ਹੋ ਕਿ ਪਾਰਟੀ ਜਿਹਨੂੰ ਵੀ ਟਿਕਟ, ਕੁਝ ਨੌਜਵਾਨ ਚਿਹਰੇ ਵੀ ਟਿਕਟ ਦੀ ਮੰਗ ਕਰ ਰਹੇ ਨੇ।
I think ਮੈਂ ਤੁਹਾਨੂੰ ਉਹੀ ਕਹਿਣਾ ਵੀ ਇੱਕ ਪਾਰਟੀ ਦਾ ਲਾ ਲਓ, ਇਹ ਸੰਵਿਧਾਨ ਲਗਾ ਲਓ ਕਿ ਉਹਦੇ 'ਚ ਹਰ ਬੰਦੇ ਨੂੰ ਰਾਈਟ ਹੈ। ਇੱਥੇ ਇੱਕ ਕੌਂਸਲਰ ਵੀ ਮੈਂਬਰ ਪਾਰਲੀਮੈਂਟ ਦੀ ਟਿਕਟ ਮੰਗ ਸਕਦਾ ਹੈ, ਲੇਕਿਨ ਟਿਕਟ ਮੰਗਣ ਤੋਂ ਬਾਅਦ ਫੈਸਲਾ ਜੋ ਪਾਰਟੀ ਕਰੇਗੀ, ਉਹਦੇ ਨਾਲ ਅਸੀਂ ਸਾਰੇ ਖੜਾਂਗੇ।
ਬਿੱਟੂ ਜੀ ਨੇ ਰਿਪਲਾਈ ਵੀ ਦਿੱਤਾ ਸੀ ਰਾਜਾ ਵੜਿੰਗ ਨੂੰ ਕਿ ਪਾਰਟੀ ਨੇ ਕਦੀ ਵੀ ਮੇਰੇ ਦਾਦੇ ਦੀ ਕੁਰਬਾਨੀ ਦਾ ਕਿਤੇ ਜ਼ਿਕਰ ਨਹੀਂ ਕੀਤਾ ਕਿਸੇ ਵੀ ਪ੍ਰੋਗਰਾਮ 'ਚ।
ਮੇਰਾ ਖਿਆਲ ਹੈ, ਮੈਂ ਤੁਹਾਨੂੰ ਲੇਟੈਸਟ ਐਗਜ਼ਾਮਪਲ ਦਿੰਦਾ ਕਿ ਅਸੀਂ ਇੱਕ ਯਾਤਰਾ ਕੱਢੀ ਸੀ ਚੌੜੇ ਬਾਜ਼ਾਰ ਘੰਟਾਘਰ ਚੌਂਕ ਤੋਂ ਤਿੰਨ ਵਜੇ ਚੌਂਕ ਤੱਕ, ਜਿਹਦੇ 'ਚ ਅਸੀਂ ਸ਼ਹੀਦਾਂ ਦੀਆਂ ਫੋਟੋਆਂ ਲਗਾਈਆਂ ਸੀ, ਜਿਸ ਸਰਦਾਰ ਬੇਅੰਤ ਸਿੰਘ ਜੀ, ਇੰਦਰਾ ਜੀ ਔਰ ਰਾਜੀਵ ਗਾਂਧੀ ਜੀ। ਅਸੀਂ ਉਹਨਾਂ ਦੀਆਂ ਫੋਟੋਆਂ ਲਗਾ ਕੇ ਉਹ ਯਾਤਰਾ ਕੱਢੀ, ਜਿਹਦੇ 'ਚ ਰਾਜਾ ਵੜਿੰਗ ਜੀ ਨੇ ਪਾਰਟੀਸਪੇਟ ਕੀਤਾ ਸੀ ਐਜ਼ ਏ ਪੰਜਾਬ ਪ੍ਰਧਾਨ।
ਤੇ ਬਿੱਟੂ ਜੀ ਨਾਲ ਸੀਗੇ ਉਦੋਂ?
ਬਿੱਟੂ ਜੀ ਸ਼ਾਇਦ ਉਦੋਂ ਮਿਸ ਸੀਗੇ। ਔਰ ਜਦੋਂ ਵੀ ਸਰਦਾਰ ਬੇਅੰਤ ਸਿੰਘ ਜੀ ਦੀ, ਚਾਹੇ ਉਹਨਾਂ ਦਾ ਜਨਮ ਦਿਨ ਹੈ, ਚਾਹੇ ਉਹਨਾਂ ਦਾ ਸ਼ਹੀਦੀ ਵਾਲਾ ਦਿਨ ਹੈ, ਕਾਂਗਰਸ ਕਾਰਿਆਕਰਤਾ ਹਮੇਸ਼ਾ ਉਹਨਾਂ ਦੇ ਸਮਾਰਕ 'ਤੇ ਜਾ ਕੇ ਨਮਨ ਕਰਦੇ ਆ।
ਜੀ। ਤੇ ਉਹਨਾਂ ਨੇ ਇੱਕ ਇਹ ਵੀ ਲ- ਗੱਲ ਲਿਖੀ ਹੈ, ਚੰਡੀਗੜ੍ਹ ਕਾਂਗਰਸ ਭਵਨ ਦੇ ਸਾਹਮਣੇ ਬੇਅੰਤ ਸਿੰਘ ਦੇ ਬੁੱਤ ਨੂੰ ਹਟਾਇਆ ਗਿਆ।
ਚੰਡੀਗੜ੍ਹ ਦੇ ਵਿੱਚ ਕਾਂਗਰਸ ਦਾ ਤਾਂ ਕੋਈ ਇਹੋ ਜਿਹਾ ਰੋਲ ਨਹੀਂ ਸੀਗਾ ਵੀ ਉਹ ਬੁੱਤ ਹਟਾਉਣ। ਜਿੱਥੇ ਸਰਦਾਰ ਬੇਅੰਤ ਸਿੰਘ ਦੀ ਗੱਲ ਹੈ, ਮੇਰਾ ਖਿਆਲ ਹੈ ਕਿ ਇਹ ਗੱਲਾਂ ਕਹਿਣੀਆਂ ਹੁਣ ਮਤਲਬ ਚੰਗੀਆਂ ਨਹੀਂ ਹੈ।
ਜੀ।
ਸਰਦਾਰ ਬੇਅੰਤ ਸਿੰਘ ਨੂੰ ਕਾਂਗਰਸ ਪਾਰਟੀ ਆਪਣਾ ਲੀਡਰ ਵੀ ਮੰਨਦੀ ਰਹੀ ਹੈ ਅਤੇ ਉਹਨਾਂ ਦੀ ਸ਼ਹਾਦਤ ਨੂੰ ਨਮਨ ਵੀ ਕਰਦੀ ਹੈ। ਅਤੇ ਇਹ ਨਹੀਂ ਵੀ ਉਹ ਹੁਣ ਬੰਦ ਹੋ ਜਾਏਗਾ, ਉਹ ਅੱਗੋਂ ਵੀ ਚੱਲਦਾ ਰਹੇਗਾ। ਬਿੱਟੂ ਜੀ ਦੇ ਉਹ ਦਾਦਾ ਜੀ ਸੀਗੇ, ਇੱਕ ਉਹਨਾਂ ਦਾ ਉਹ ਪਰਸਨਲ ਰਿਸ਼ਤਾ ਹੈ ਦਾਦੇ ਪੋਤੇ ਵਾਲਾ, ਉਹ ਵੀ ਠੀਕ ਹੈ, ਜਾਇਜ਼ ਹੈ, ਉਹ ਆਪਣਾ ਉਹ ਰਿਸ਼ਤੇ ਨੂੰ ਹੀ ਲੋਕਾਂ ਨੂੰ ਦੱਸਣ, ਲੇਕਿਨ ਸਾਡੇ ਵਾਸਤੇ ਉਹ ਸਾਡੇ ਲੀਡਰ ਰਹੇ ਆ, ਸਾਡੇ ਰੋਲ ਮਾਡਲ ਰਹੇ ਆ। ਸਾਡੇ ਪੰਜਾਬ ਦੇ ਲੋਕਾਂ ਵਾਸਤੇ ਉਹਨਾਂ ਨੇ ਜਾਨ ਗਵਾਈ ਹੈ ਅਤੇ ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਰੱਖਾਂਗੇ।
ਅ, ਕਾਂਗਰਸ ਦੇ ਵਿੱਚ ਅ, ਗੁੱਟਬਾਜ਼ੀ ਨੂੰ ਤਾਂ ਸਵੀਕਾਰ ਕਰੋਗੇ ਜਾਂ ਇਹਨੂੰ ਗਰੁੱਪਬਾਜ਼ੀ ਅਗਰ ਮੈਂ ਕਹਿ ਲਵਾਂ?
ਦੇਖੋ, ਇਹ ਸਾਰੀਆਂ ਗੱਲਾਂ ਉਦੋਂ ਤੱਕ ਹੈ ਜਦੋਂ ਤੱਕ ਟਿਕਟ ਨਹੀਂ ਆਉਂਦੀ।
ਜਿਸ ਦਿਨ ਟਿਕਟ ਆ ਗਈ, ਤੁਹਾਨੂੰ ਸਾਰੇ ਫੇਸ ਇੱਕ ਮੰਚ ਤੇ ਨਜ਼ਰ ਆਉਣਗੇ ਔਰ ਤੁਸੀਂ ਖੁਦ ਇਹ ਆਪ ਇਹ ਗੱਲ ਕਹਿ ਰਹੇ ਹੋ ਵੀ ਲੁਧਿਆਣੇ ਦੀ ਜਿਹੜੀ ਸੀਟ ਹੈ, ਉਹ ਕਾਂਗਰਸ ਦੀ ਸੀਟ ਹੈ ਔਰ ਕਾਂਗਰਸ ਨੂੰ ਮਿਲੇਗੀ। ਬੀਜੇਪੀ ਤਾਂ ਨੋ ਵੇਅਰ। ਤੁਸੀਂ ਅਕਾਲੀ ਦਲ ਬੀਜੇਪੀ ਅਗਰ ਇਕੱਠੇ ਲੜਦੇ ਤੇ there is a chance ਕਿ ਫਾਈਟ ਹੋ ਗਈ। ਹੁਣ ਤਾਂ ਫਾਈਟ ਹੀ ਹੈ ਨਹੀਂ ਗੀ। ਅਕਾਲੀ ਦਲ ਦੇ ਕੈਂਡੀਡੇਟ ਟਿਕਟ ਲੈਣ ਤੋਂ ਭੱਜ ਰਹੇ ਆ ਤੇ ਬੀਜੇਪੀ ਕੋਲ ਆਪਣਾ ਫੇਸ ਨਹੀਂ ਸੀਗਾ, ਉਹ ਬਿੱਟੂ ਜੀ ਨੂੰ ਇੱਥੋਂ ਲੈ ਗਏ। ਅਗਰ ਤੁਸੀਂ ਐਨਾਲਿਸਿਸ ਪੁਰਾਣੇ ਰਿਕਾਰਡ ਕੱਢ ਲਓ ਤੇ ਦਿਹਾਤ ਦੇ ਵਿੱਚ ਬੀਜੇਪੀ ਕਿਤੇ ਹੈ ਹੀ ਨਹੀਂ। ਫਾਰਮਰ ਇਸ਼ੂ ਬਹੁਤ ਬੜਾ ਇਸ਼ੂ ਹੈ ਔਰ ਬੀਜੇਪੀ ਦੇ ਲੋਕਾਂ ਨੂੰ ਉਹ ਪਿੰਡਾਂ 'ਚ ਐਂਟਰ ਨਹੀਂ ਹੋਣ ਦੇ ਰਹੇ। ਔਰ ਜਿਹੜਾ ਸ਼ਹਿਰੀ ਏਰੀਆ ਹੈ, ਅਗਰ ਤੁਸੀਂ ਵਿਧਾਨ ਸਭਾ ਦੇ ਅੰਕੜੇ ਵੀ ਕੱਢ ਲਓ, ਸਾਡੀਆਂ ਛੇ ਹਲਕੇ ਹੈ, ਛੇਆਂ 'ਚ ਬੀਜੇਪੀ ਲੁਧਿਆਣਾ ਈਸਟ ਦੇ ਵਿੱਚ ਤਕਰੀਬਨ ਅਠਾਰਾਂ ਹਜ਼ਾਰ ਵੋਟ ਪਿੱਛੇ ਸੀ ਤੇ ਲੁਧਿਆਣਾ ਜਿਹੜੀ ਆਤਮਨਗਰ ਹੈ, ਉਹਦੇ ਵਿੱਚ ਉਹ ਉੱਨੀ ਹਜ਼ਾਰ ਵੋਟਾਂ ਤੋਂ ਪਿੱਛੇ ਸੀ। ਮਤਲਬ ਅਠੱਤੀ ਹਜ਼ਾਰ ਵੋਟਾਂ ਤਾਂ ਦੋ ਕੌਂਸਟੀਚੁਐਂਸੀਆਂ 'ਚੋਂ ਪਿੱਛੇ ਸੀਗੀ ਤੇ ਜਿਹੜੀਆਂ ਤਿੰਨ ਜਾਂ ਚਾਰ ਕੌਂਸਟੀਚੁਐਂਸੀਆਂ 'ਚੋਂ ਵੈਸਟ 'ਚੋਂ ਪੰਜ ਛੇ ਹਜ਼ਾਰ ਪਿੱਛੇ ਸੀ। ਮਤਲਬ ਫੋਰਟੀ ਥ੍ਰੀ ਥਾਊਸੈਂਡ ਵੋਟਸ ਤੋਂ ਇਹ ਵਿਧਾਨ ਸਭਾ ਸਾਡੀਆਂ ਤਿੰਨ ਹਲਕਿਆਂ 'ਚੋਂ ਪਿੱਛੇ ਸੀ ਔਰ ਤਿੰਨ ਹਲਕਿਆਂ 'ਚੋਂ ਤਕਰੀਬਨ ਬਾਰਾਂ ਤੇਰਾਂ ਹਜ਼ਾਰ ਵੋਟਾਂ ਤੋਂ ਅੱਗੇ ਹੋਣਗੇ। ਤੀਹ ਹਜ਼ਾਰ ਦੀ ਲੀਡ ਤਾਂ ਅਸੀਂ ਸ਼ਹਿਰਾਂ 'ਚ ਹੀ ਲੈ ਰਹੇ ਹਾਂ, ਜਿੱਥੇ ਇਹ ਕਹਿ ਰਹੇ ਆ ਕਿ ਸ਼ਹਿਰੀ ਜਿਹੜੇ ਹਿੰਦੂ ਨੇ ਡਿਊ ਟੂ ਰਾਮ ਮੰਦਿਰ ਇਹਨਾਂ ਦੇ ਨਾਲ ਨੇ, ਤੇ ਪਿੰਡਾਂ 'ਚ ਤਾਂ they are nowhere. They just got fifteen thousand votes in Vidhan Sabha election and Congress got eighty five thousand. So analysis ਦੇਖ ਲਓ, ਅਸੀਂ ਪੁਰਾਣਾ ਵਿਧਾਨ ਸਭਾ ਦਾ ਰਿਕਾਰਡ ਕਰ ਲਈਏ ਤੇ ਇੱਕ ਲੱਖ ਵੋਟਾਂ ਤੋਂ ਜਿੱਤ ਰਹੇ ਹਾਂ ਤੇ ਜਦੋਂ ਸਾਡਾ ਕੈਂਡੀਡੇਟ ਆ ਗਿਆ, ਇਹ ਗ੍ਰਾਫ ਜਿਹੜਾ ਇੱਕ ਤੋਂ ਵੀ ਦੋ ਤੇ ਪਹੁੰਚੇਗਾ। Thank you.
S M Z News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।